ਵਿਸਰਿਆ ਜਿਨ ਤੇ ਮੋਏ ਪਾਰ ਜੀਏ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ ਦੀਦਾਰ ਕੇ ਰਤੇ ਇਸ਼ਕ ਖੁਦਾਏ। ਵਿਸਰਿਆ ਜਿਨ ਤੇ ਮੋਏ ਪਾਰ ਜੀਏ।
ਨੀ ਸੰਤੀਏ, ਕਿਤੇ ਮੂੰਹ ਚੱਕੀ ਜਾਨੀ ਏ?
ਹਾਂ ਭੈਣੇ।
ਗੱਲ ਸੁਣ ਨੀ, ਬਿੰਦ ਕੁੱਟੀਆਂ ਦੀ ਏ, ਕਾਹਲੀ ਕਾਹਲੀ ਅੱਜ ਕਿੱਥੇ ਚੱਲੀ ਏ?
ਨੀ ਭੈਣੇ, ਮੈਨੂੰ ਸੁਣਨ ਚ ਆਇਆ ਹੈ ਸ਼ਾਹਾਂ ਦੇ ਸ਼ਾਹ ਕੁੱਕੂ ਸ਼ਾਹ ਜੀ ਆ ਰਹੇ ਨੇ ਆਪਣੇ ਛੋਟੇ ਸਕੂਲ ਵੱਲ।
ਅੱਛਾ,
ਹਾਂ, ਉਹ ਸਾਰਿਆਂ ਦੀਆਂ ਮਨਾਂ ਕਾਮਨਾ ਪੂਰੀਆਂ ਕਰਦੇ ਨੇ।
ਪਹੁੰਚੇ ਹੋਏ ਸੰਤ ਨੇ ਫਿਰ?
ਹੋਰ ਜੀ, ਬੜੇ ਵਧੀਆ ਸੰਤ ਨੇ ਉਹ।
ਚੱਲ ਮੇਰੀ ਗੱਲ ਸੁਣ, ਪਰ ਕੰਨੋਂ ਕੰਨ ਕਿਸੇ ਨੂੰ ਖਬਰ ਨਾ ਹੋਵੇ। ਠੀਕ ਹੈ। ਉਹਦੇ ਕੋਲੋਂ ਮੇਰੇ ਪਰੋਂ ਪੁੱਛ ਕੇ ਆਣਾ ਹੀ ਤੂੰ, ਤੇ ਟਾਈਮ ਲੈ ਕੇ ਆਵੀਂ, ਠੀਕ ਹੈ? ਮੈਂ ਆਪ ਬੜੀ ਤੰਗ ਹੋਈ ਪਈ ਆਂ ਦੇ ਸ਼ਰੀਕਾਂ ਤੋਂ, ਠੀਕ ਹੈ?
ਮੈਂ ਜਾਨੀ ਆ, ਤੂੰ ਮੇਰੇ ਮਗਰ ਮਗਰ ਆ ਜਾਵੀਂ, ਕੰਮ ਕਰ।
ਚੱਲ ਠੀਕ ਹੈ ਸੰਤੀਏ, ਤੂੰ ਚੱਲ, ਮੈਂ ਵੀ ਆ ਜਵਾਕਾਂ ਨੂੰ ਟੁੱਕਰ ਖਵਾ ਕੇ ਤੇਰੇ ਮਗਰੇ ਆਈ ਦਵਾ ਦਵ।
ਬੋਲੀਏ ਬਾਬਾ ਕੁੱਕੂ ਸ਼ਾਹ ਮਹਾਰਾਜ ਕੀ। ਬੋਲੀਏ ਬਾਬਾ ਕੁੱਕੂ ਸ਼ਾਹ ਮਹਾਰਾਜ ਕੀ। ਬਾਬਾ ਕੁੱਕੂ ਸ਼ਾਹ ਜੀ ਦੇ ਦਰਬਾਰ ਤੇ ਆਈ ਹੋਈ ਸਾਧ ਸੰਗਤ ਜੀ ਨੂੰ ਜੀ ਆਇਆਂ ਨੂੰ। ਹੁਣ ਕੁਝ ਹੀ ਪਲਾਂ ਦੇ ਵਿੱਚ ਬਾਬਾ ਜੀ ਤੁਹਾਡੇ ਨਾਲ ਸਵਾਲ ਜਵਾਬ ਕਰਨਗੇ। ਉਸ ਤੋਂ ਪਹਿਲਾਂ ਆਪਾਂ ਬਾਬਾ ਜੀ ਦਾ ਗੁਣਗਾਨ ਕਰਕੇ ਆਪਣਾ ਜੀਵਨ ਸਫਲਾ ਕਰੀਏ ਜੀ। ਬੋਲੀਏ ਬਾਬਾ ਕੁੱਕੂ ਸ਼ਾਹ ਮਹਾਰਾਜ ਕੀ।
ਬੋਲੀਏ ਬਾਬਾ ਕੁੱਕੂ ਸ਼ਾਹ ਮਹਾਰਾਜ ਕੀ ਜੈ ਹੋ, ਜੈ ਹੋ, ਜੈ ਹੋ। ਬਾਬਾ ਜੀ ਦੀ ਜੈ ਹੋ। ਕਿਸੇ ਵੀ ਸੰਗਤ ਨੇ ਬਾਬਾ ਜੀ ਨਾਲ ਆਪਣਾ ਦੁੱਖ ਸਾਂਝਾ ਕਰਨਾ ਹੈ ਤਾਂ ਉਹ ਕਰ ਸਕਦੇ ਨੇ ਜੀ।
ਬਾਬਾ ਜੀ, ਬਾਬਾ ਜੀ, ਮੇਰੀ ਸੱਸ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਜੀ।
ਜੈ
ਆਪ ਉਹ ਸਾਰਾ ਦਿਨ ਮੰਜੀ ਤੇ ਬੈਠੀ ਰਹਿੰਦੀ ਏ, ਮੇਰੇ ਕੋਲ ਸਾਰਾ ਦਿਨ ਕੰਮ ਕਰਾਂਦੀ ਏ। ਬਾਬਾ ਜੀ, ਉਹਦਾ ਕਰੋ ਕੋਈ ਹੱਲ।
ਬੱਚਾ, ਦੁਖੀ ਨਹੀਂ ਹੋਣਾ, ਸਾਡੇ ਕੋਲ ਤੁਹਾਡੇ ਹਰ ਦੁੱਖ ਦਾ ਮਰਜ਼ ਹੈ। ਇਹਦੇ ਲਈ ਤੁਹਾਨੂੰ ਇੱਕੀ ਸੌ ਰੁਪਏ ਦੀ ਭੇਟਾ ਤੇ ਨਾਲ ਸਵਾ ਦੋ ਕਿਲੋ ਮੁਰਗਾ ਭੇਟ ਕਰਨਾ ਪਏਗਾ।
ਠੀਕ ਹੈ ਬਾਬਾ ਜੀ। ਬੋਲ ਬਾਬਾ ਕੁੱਕੂ ਸ਼ਾਹ ਮਹਾਰਾਜ ਕੀ।
ਜੈ ਹੋ।
ਚਲੋ ਠੀਕ ਹੈ ਬਾਬਾ ਜੀ, ਦੋ ਆਸ਼ੀਰਵਾਦ।
ਜਾ ਬੱਚਾ, ਤੇਰੇ ਸਾਰੇ ਕੰਮ ਸਿੱਧ ਹੋਣਗੇ।
ਠੀਕ ਹੈ ਬਾਬਾ ਜੀ।
ਬਾਬਾ ਜੀ, ਮੇਰਾ ਪੁੱਤਰ ਬਹੁਤ ਗੇਮ ਖੇਡਦਾ ਰਹਿੰਦਾ, ਪੜ੍ਹਾਈ ਵੱਲ ਧਿਆਨ ਨਹੀਂ ਦਿੰਦਾ ਜਰਾ ਵੀ। ਬਾਬਾ ਜੀ, ਕਰੋ ਕੁਛ ਹੱਲ ਇਸਦਾ।
ਬੱਚਾ, ਫਿਕਰ ਨਹੀਂ ਕਰਨੀ, ਤੁਹਾਡੇ ਦੁੱਖ ਦਾ ਵੀ ਹੱਲ ਹੋ ਜਾਏਗਾ। ਉਹਦੇ ਲਈ ਤੁਸੀਂ ਇਕੱਤੀ ਸੌ ਰੁਪਏ ਦੀ ਭੇਟਾ ਤੇ ਆਦੇ ਬੱਚੇ ਦੇ ਉੱਪਰੋਂ ਮਿਰਚਾਂ ਵਾਰ ਕੇ ਰੋਜ਼ ਬਾਲਣੀ ਹੈ, ਜਿਹਦੇ ਨਾਲ ਹੌਲੀ ਹੌਲੀ ਤੁਹਾਡੇ ਸਾਰੇ ਕੰਮ ਸਿੱਧ ਹੋਣੇ ਹੋ ਜਾਣਗੇ ਤੇ ਤੁਹਾਡਾ ਬੱਚਾ ਵੀ ਪੜ੍ਹਨ ਲੱਗ ਜਾਏਗਾ।
ਅੱਜ ਚਾਹੇ ਕੱਲ, ਬਾਬਾ ਕੁੱਕੂ ਸ਼ਾਹ ਜੀ ਕੋਲ ਹੈ ਹਰ ਸਮੱਸਿਆ ਦਾ ਹੱਲ। ਬੋਲੀਏ ਬਾਬਾ ਕੁੱਕੂ ਸ਼ਾਹ ਮਹਾਰਾਜ ਕੀ।
ਸ਼ਾਹ ਮਹਾਰਾਜ ਦੀ ਜੈ ਹੋ।
ਆਓ ਬੱਚਾ, ਬੜੀ ਤਕਲੀਫ 'ਚ ਲੱਗ ਰਹੇ ਹੋ।
ਬਾਬਾ ਜੀ, ਮੈਂ ਬਹੁਤ ਹੀ ਤੰਗ ਪਰੇਸ਼ਾਨ ਹਾਂ।
ਬੇਟਾ, ਪਰਵਾਹ ਨਹੀਂ ਕਰਨੀ, ਤੁਸੀਂ ਸਾਡੀ ਸ਼ਰਨ 'ਚ ਆ ਚੁੱਕੇ ਹੋ, ਤੁਹਾਨੂੰ ਕਿਸੇ ਗੱਲ ਦੀ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ।
ਬਾਬਾ ਜੀ, ਤੁਸੀਂ ਮੇਰੀ ਇਸ ਪਰੇਸ਼ਾਨੀ ਦਾ ਹੱਲ ਕੱਢੋ।
ਬੱਚਾ, ਜ਼ਰੂਰ ਹੱਲ ਹੋਏਗਾ। ਦੱਸੋ ਬੇਟਾ, ਕੀ ਪਰੇਸ਼ਾਨੀ ਹੈ?
ਬਾਬਾ ਜੀ, ਮੈਂ ਕੀ ਦੱਸਾਂ, ਮੈਂ ਤਾਂ ਆਪਦੇ ਸ਼ਰੀਕਾਂ ਤੋਂ ਹੀ ਬਹੁਤ ਪਰੇਸ਼ਾਨ ਹੋਈ ਪਈ ਹਾਂ। ਉਹ ਤਾਂ ਦਿਨੋਂ ਦਿਨ ਤਰੱਕੀਆਂ ਕਰਦੇ ਜਾਂਦੇ ਨੇ, ਪਰ ਸਾਡਾ ਪਰਿਵਾਰ ਵੇਖੋ ਰੁਲੀ ਜਾਂਦਾ। ਉਹਨਾਂ ਦੇ ਬੱਚੇ ਨੌਕਰੀ ਲੱਗੇ ਜਾਂਦੇ ਨੇ ਤੇ ਸਾਡੇ ਬੱਚਿਆਂ ਕੋਲ ਤਾਂ ਪੜ੍ਹਾਈ ਲਈ ਪੈਸੇ ਵੀ ਨਹੀਂ ਹੈਗੇ।
ਬੱਚਾ, ਫਿਕਰ ਨਹੀਂ ਕਰਨੀ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣਗੇ।
ਬਸ ਬਾਬਾ ਜੀ, ਤੁਹਾਡੀ ਹੀ ਕਿਰਪਾ ਹੋਣੀ ਚਾਹੀਦੀ।
ਉਹਦੇ ਲਈ ਤੁਹਾਨੂੰ ਇੱਕ ਛੋਟਾ ਜਿਹਾ ਉਪਾਅ ਕਰਨਾ ਪਏਗਾ, ਜਿਹਦੇ ਵਿੱਚ ਤੁਹਾਨੂੰ ਇੱਕ ਲਾਲ ਕੱਪੜਾ ਲੈ ਕੇ, ਨਾਰੀਅਲ ਰੱਖ ਕੇ ਤੇ ਸਵਾ ਕਿਲੋ ਲੱਡੂ ਲੈ ਕੇ ਉਹਨਾਂ ਦੇ ਦੁਆਰ ਤੇ ਰੱਖ ਦੇਣਾ। ਜਦ ਵੀ ਉਹ ਉਹਦੇ ਉੱਪਰ ਦੇ ਨਿਕਲਣਗੇ, ਤੁਹਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਏਗੀ ਤੇ ਤੁਹਾਡੇ ਸਾਰੇ ਕੰਮ ਸਿੱਧ ਹੋ ਜਾਣਗੇ।
ਜੋ ਹੁਕਮ ਬਾਬਾ। ਬੋਲੋ ਜੈ ਬਾਬਾ ਕੁੱਕੂ ਸ਼ਾਹ ਦੀ ਜੈ ਹੋ, ਜੈ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਭਲਾ ਕਰੀਂ ਪਰਮਾਤਮਾ, ਇਹ ਕੀ ਕਰ ਗਿਆ ਕੋਈ।
ਜੈ ਹੋ ਬਾਬਾ ਜੀ।
ਆਓ ਬੱਚਾ, ਹੋਣ ਲੱਗ ਪਈ ਹੈ ਕਿਰਪਾ।
ਜੀ, ਪਹਿਲਾਂ ਨਾਲੋਂ ਵੀ ਕੰਮ ਵਿਗੜ ਗਿਆ।
ਅੱਛਾ ਬੇਟਾ, ਚਿੰਤਾ ਨਹੀਂ ਕਰਨੀ, ਕੱਲ ਨੂੰ ਤੁਸੀਂ ਆਪਣੇ ਪਤੀ ਨੂੰ ਨਾਲ ਲੈ ਕੇ ਆਉਣਾ, ਹੋਰ ਉਪਾਅ ਦੱਸਾਂ।
ਜੋ ਹੁਕਮ ਬਾਬਾ ਜੀ। ਜੈ ਹੋ ਬਾਬਾ ਜੀ ਦੀ ਜੈ ਹੋ। ਜੈ ਹੋ ਭਗਤੋ।
ਜੈ ਹੋ ਜੀ, ਜੈ ਹੋ।
ਭਗਤੋ, ਬਾਬਾ ਜੀ ਨੂੰ ਮਿਲਣਾ ਹੈ ਜੀ।
ਬਾਬਾ ਜੀ ਤਾਂ ਸਾਧਨਾ ਵਿੱਚ ਲੀਨ ਨੇ ਜੀ।
ਭਗਤੋ, ਸਾਨੂੰ ਉਹਨਾਂ ਬੁਲਾਇਆ ਸੀ, ਬੜਾ ਹੀ ਜ਼ਰੂਰੀ ਕੰਮ ਹੈ।
ਕੋਈ ਗੱਲ ਨਹੀਂ ਜੀ, ਅਸੀਂ ਬਾਬਾ ਜੀ ਨਾਲ ਗੱਲ ਕਰਕੇ ਤੁਹਾਨੂੰ ਬੁਲਾ ਲੈਂਦੇ ਹਾਂ, ਤੁਸੀਂ ਇੱਥੇ ਰੁਕੋ ਜੀ।
ਠੀਕ ਹੈ ਜੀ।
ਬਾਬਾ ਜੀ, ਬਾਹਰ ਸਾਮੀ ਆਈ ਹੈ ਜੀ ਇੱਕ।
ਹਾਂਜੀ ਹਾਂਜੀ, ਬੁਲਾਓ ਬੁਲਾਓ ਬੁਲਾਓ।
ਜੈ ਹੋ ਬਾਬਾ ਜੀ।
ਆਓ ਭਗਤੋ,
ਬਾਬਾ ਜੀ, ਮੈਂ ਆਪਦੇ ਘਰ ਵਾਲੇ ਨੂੰ ਨਾਲ ਲੈ ਕੇ ਆਈ ਹਾਂ।
ਆਓ ਭਗਤ ਜੀ,
ਜੈ ਹੋ ਬਾਬਾ ਜੀ, ਜੈ ਹੋ।
ਜਿਉਂਦੇ ਰਹੋ। ਦੱਸੋ ਬੱਚਾ।
ਬਾਬਾ ਜੀ, ਸਾਡੇ ਤੇ ਕਰੋ ਕਿਰਪਾ, ਹੁਣ ਤਾਂ ਬਸ ਤੁਹਾਡੇ ਤੇ ਹੀ ਸਾਡੀਆਂ ਆਸਾਂ ਉਮੀਦਾਂ ਨੇ।
ਬੱਚਾ ਫਿਕਰ ਨਹੀਂ ਕਰਨੀ, ਤੁਹਾਨੂੰ ਪਹਿਲਾਂ ਵੀ ਕਿਹਾ ਬਾਬਾ ਜੀ ਕੋਲ ਤੁਹਾਡੇ ਹਰੇਕ ਦੁੱਖ ਦਰਦ ਦਾ ਸਮਾਧਾਨ ਹੈ। ਇੱਧਰ ਆਓ ਬੱਚਾ,
ਹਾਂ ਬਾਬਾ ਜੀ।
ਆਓ ਬੱਚਾ।
ਠੀਕ ਹੈ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਭਲਾ ਕਰੀ ਪਰਮਾਤਮਾ, ਇਹ ਕੀ ਕਰ ਗਿਆ ਕੋਈ।
ਭਾਬੀ ਜੀ, ਕੀ ਗੱਲ ਹੋ ਗਈ ਵੀਰ ਨੂੰ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ? ਜੋਧ ਉਹ ਜੋਧ, ਜਲਦੀ ਆ, ਜਲਦੀ ਆ। ਕੀ ਹੋਇਆ ਚਾਚਾ? ਪਾਣੀ ਦੇ, ਪਾਣੀ ਦੇ, ਪਾਣੀ ਆ। ਭਾਬੀ ਜੀ, ਕੀ ਗੱਲ ਹੋ ਗਈ?
ਸਭ ਤੁਹਾਡੀਆਂ ਹੀ ਮਿਹਰਬਾਨੀਆਂ ਨੇ। ਪਤਾ ਨਹੀਂ ਤੁਸੀਂ ਕੀ ਕਰ ਦਿੱਤਾ ਹੈ। ਅਸੀਂ ਦਿਨੋਂ ਦਿਨ ਘਾਟੇ ਵੱਲ ਲੱਗੇ ਜਾਂਦੇ ਆ, ਪਰ ਤੁਸੀਂ ਦਿਨੋਂ ਦਿਨ ਤਰੱਕੀਆਂ ਕੀਤੀ ਜਾਂਦੇ ਏ। ਪਤਾ ਨਹੀਂ ਕੀ ਕੀਤਾ। ਅਸੀਂ ਤਾਂ ਕੁੱਕੂ ਸ਼ਾਹ ਦੇ ਡੇਰੇ ਤੇ ਵੀ ਗਏ ਸੀ, ਪਰ ਉਹਨਾਂ ਦੇ ਸਾਰੇ ਦਿੱਤੇ ਟੋਟਕੇ ਸਾਡੇ ਉਲਟ ਪੈ ਗਏ।
ਭਾਬੀ ਜੀ, ਤੁਸੀਂ ਇਹ ਪਖੰਡੀ ਮਗਰ ਲੱਗ ਕੇ ਸਭ ਕੁਝ ਕੀਤਾ ਹੈ।
ਸਾਨੂੰ ਸ਼ੱਕ ਸੀ ਕਿ ਸਾਡੀ ਬਰਬਾਦੀ ਤੁਹਾਡੇ ਕਰਕੇ ਹੀ ਹੁੰਦੀ ਪਈ ਹੈ। ਤਾਂ ਹੀ ਅਸੀਂ ਬਾਬੇ ਕੁੱਕੂ ਸ਼ਾਹ ਦੇ ਡੇਰੇ ਤੇ ਗਏ ਸੀ।
ਪਾਗਲ ਔਰਤੇ, ਜੇਕਰ ਇੰਨਾ ਵਿਸ਼ਵਾਸ ਤੂੰ ਮਹਾਰਾਜ ਤੇ ਕੀਤਾ ਹੁੰਦਾ ਨਾ, ਤੇ ਅੱਜ ਆਪਾਂ ਨੂੰ ਇਹ ਦਿਨ ਨਹੀਂ ਸੀ ਵੇਖਣਾ ਪੈਣਾ। ਜੇਕਰ ਆਪਣਾ ਕਿਸੇ ਦਾ ਮਾੜਾ ਕਰਾਂਗੇ ਤੇ ਆਪਣਾ ਵੀ ਮਾੜਾ ਹੁੰਦਾ ਹੈ।
ਚਾਚਾ, ਚਾਚਾ, ਆ ਪਾਣੀ ਪੀ, ਪਾਣੀ।
ਕੀ ਹੋ ਗਿਆ ਚਾਚਾ?
ਚਲੋ ਚਲੋ, ਆਪਾਂ ਗੁਰਦੁਆਰਾ ਸਾਹਿਬ ਲੈ ਚੱਲੀਏ ਤੇ ਭਾਈ ਸਾਹਿਬ ਤੋਂ ਅਰਦਾਸ ਕਰਾਉਣੇ ਆ, ਮਹਾਰਾਜ ਭਲੀਆਂ ਕਰਨਗੇ। ਚਲੋ ਚਲੋ।
ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਤਾਇ। ਸਭ ਥਾਈ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਸਭ ਥਾਈ ਹੋਣਾ ਹੀ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਬੋਲੋ ਜੀ ਸ੍ਰੀ ਵਾਹਿਗੁਰੂ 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 ਜੀ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਆਪ ਜੀ ਦੇ ਅੱਗੇ ਅਰਦਾਸ ਬੇਨਤੀ ਜੋਦੜੀ ਏ ਸੱਚੇ ਪਾਤਸ਼ਾਹ ਜੀਓ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਮਹਾਰਾਜ ਜੀਓ, ਆਪ ਜੀ ਦੇ ਮੁਖ ਵਾਕ ਅਨੁਸਾਰ ਬੱਚੇ ਦੇ ਸਿਰ ਤੇ ਜੋ ਵੀ ਕਸ਼ਟ ਆਇਆ ਹੈ, ਆਪ ਜੀ ਤੇ ਭਰੋਸਾ ਕਰਕੇ ਆਪ ਜੀ ਦੇ ਦਰ ਤੇ ਆਏ ਹਾਂ, ਬੱਚੇ ਨੂੰ ਠੀਕ ਕਰੋ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਹਾਈ ਦਾਤਾਰ ਜੀਓ, ਹੇ ਨਿਮਾਣਿਆਂ ਦੇ ਨਿਮਾਣ, ਨਿਤਾਣਿਆਂ ਦੇ ਨਿਤਾਣ, ਸੱਚੇ ਪਾਤਸ਼ਾਹ ਵਾਹਿਗੁਰੂ ਸਾਹਿਬ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਸੇਈ ਪਿਆਰੇ ਮੇਲ। ਜਿੰਨਾ ਮਿਲਿਆ ਤੇਰਾ ਨਾਮ ਚੇਤਾ ਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮਹਿ ਰਾਮਤ ਹੋਈ।
ਤੁਸੀਂ ਹੁਣ ਜਾਓ ਉਹਨਾਂ ਪਖੰਡੀਆਂ ਦੇ ਡੇਰੇ, ਇੱਕ ਤਾਂ ਉਹਨੂੰ ਭਜਾ ਕੇ ਆਓ, ਤੇ ਮੈਂ ਤਾਂ ਨਾ ਤਾਂ ਉਹਨਾਂ ਦੇ ਕਦੀ ਡੇਰੇ ਗਿਆ ਤੇ ਨਾ ਹੀ ਮੈਂ ਉਹਨਾਂ ਦੇ ਮੱਥੇ ਲੱਗਣਾ ਚਾਹੁੰਦਾ ਆ। ਮੈਂ ਤਾਂ ਵਾਹਿਗੁਰੂ ਤੇ ਹਮੇਸ਼ਾ ਵਿਸ਼ਵਾਸ ਰੱਖਦਾ।
ਠੀਕ ਹੈ ਵੀਰ ਜੀ।
ਠੀਕ ਹੈ।
ਚੱਲ ਹੋਈ ਭਗਤੋ, ਇੰਨੇ ਗੁੱਸੇ 'ਚ?
ਠੰਡੀ ਸਾਦਾ, ਤੇਰੇ ਪਿੱਛੇ ਲੱਗ ਕੇ ਅਸੀਂ ਆਦੇ ਸ਼ਰੀਕਾਂ ਨਾਲ ਵਿਗਾੜ ਲਈ। ਪਖੰਡੀ ਸਾਧਾ, ਸਾਡੇ ਕਰਮ ਨਹੀਂ ਮਾੜੇ ਸੀ, ਤੇਰੇ ਪਖੰਡ ਮਾੜੇ ਸੀ, ਜਿੰਦੇ ਚ ਆ ਕੇ ਅਸੀਂ ਸਾਰਿਆਂ ਨਾਲ ਵਿਗਾੜ ਬੈਠੇ।
ਗ੍ਰਹਿ ਕਲੇਸ਼ ਅਤੇ ਪਤੀ ਪਤਨੀ 'ਚ ਅਣਬਣ, ਯਾਤਰਾ ਵਿੱਚ ਰੁਕਾਵਟ ਜਾਂ ਫਿਰ ਸ਼ਰੀਕਾਂ ਤੋਂ ਛੁਟਕਾਰਾ, ਪਿਆਰ ਵਿੱਚ ਧੋਖਾ ਖਾਧੇ ਪ੍ਰੇਮੀ ਪ੍ਰੇਮਿਕਾ ਤਾਂ ਇੱਕ ਵਾਰ ਜ਼ਰੂਰ ਹੀ ਮਿਲੋ। ਜੈ ਬਾਬਾ ਕੁੱਕੂ ਸ਼ਾਹ ਜੀ। ਅਗਰ ਤੁਹਾਡੀ ਸਮੱਸਿਆ ਦਾ ਸਮਾਧਾਨ ਚੌਵੀ ਘੰਟੇ 'ਚ ਨਹੀਂ ਹੁੰਦਾ ਤਾਂ ਤੁਹਾਡੇ ਸਾਰੇ ਪੈਸੇ ਨਾ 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 ਵਾਪਸ ਨਹੀਂ ਮਿਲਣੇ।
ਅੰਧ ਵਿਸ਼ਵਾਸ ਕਹਿੰਦੇ ਅੰਧ ਵਿਸ਼ਵਾਸ ਦਾ ਕੋਈ ਅੰਤ ਨਹੀਂ, ਪਰ ਮੈਂ ਕਹਿੰਦਾ ਇਸ ਦੀ ਸ਼ੁਰੂਆਤ ਕਰਨ ਵਾਲੇ ਵੀ ਤਾਂ ਆਪਾਂ ਹੀ ਆ ਨਾ। ਆ ਕਰ ਦਿਓ ਜਾਦੂ ਟੋਨਾ ਜਾ ਕੇ ਉੱਥੇ ਜ਼ਿੰਦਗੀ ਕਹਿੰਦੇ ਕਮਾਲ ਬਣ ਜਾਂਦੀ। ਵੇਖ ਲਓ, ਆ ਕਰ ਦਿਓ ਜਾਦੂ ਟੋਨਾ ਜਾ ਕੇ ਉੱਥੇ ਜ਼ਿੰਦਗੀ ਕਹਿੰਦੇ ਕਮਾਲ ਬਣ ਜਾਂਦੀ। ਇੱਕ ਕਰਦਾ ਦੋ ਕਰਦੇ, ਕਰਦੇ ਕਰਦੇ ਇਹ ਭੇਡ ਚਾਲ ਬਣ ਜਾਂਦੀ। ਸੱਚੇ ਗੁਰੂ ਦੀ ਭਗਤੀ ਵਿੱਚ ਵਿਸ਼ਵਾਸ ਕਰਨ ਵਾਲੇ ਤੁਹਾਨੂੰ ਸੌ ਵਿੱਚੋਂ ਸੱਤਰ ਮਿਲ ਜਾਣਗੇ, ਪਰ ਇਹ ਗਿਣਤੀ ਜਾ ਕੇ ਉਦੋਂ ਘਟ ਜਾਂਦੀ ਆ ਜਦੋਂ ਬਾਕੀ ਬਚੇ ਤੀਹ ਇਹਨਾਂ ਸੱਤਰ ਨੂੰ ਵੀ ਗਲਤ ਰਾਹ ਤੇ ਪਾ ਦਿੰਦੇ ਆ। ਘਰ ਵਸਣ ਦੀ ਥਾਂ ਘਰ ਉਜੜ ਰਹੇ ਨੇ। ਹਾਂ, ਘਰ ਵਸਣ ਦੀ ਥਾਂ ਘਰ ਉਜੜ ਰਹੇ ਨੇ, ਪਰ ਜਵਾਨੀ ਵਿੱਚ ਲੋਕ ਗੁਜ਼ਰ ਰਹੇ ਨੇ। ਉਸ ਮਾਲਕ ਦੇ ਲੜ ਲੱਗਣ ਵਾਲੇ ਤਾਂ ਕਦੋਂ ਦੇ ਤਰ ਗਏ। ਬੇਸਮਝ ਲੋਕ ਇਹਨਾਂ ਪਖੰਡੀ ਬਾਬਿਆਂ ਨੂੰ ਪੂਜ ਰਹੇ ਨੇ। ਬੇਸਮਝ ਲੋਕ ਅੱਜ ਵੀ ਇਹਨਾਂ ਪਖੰਡੀ ਬਾਬਿਆਂ ਨੂੰ ਪੂਜ ਰਹੇ ਨੇ। ਮੇਰੀ ਜੋ ਸੋਚ ਸੀ ਮੈਂ ਤੁਹਾਡੇ ਸਾਹਮਣੇ ਰੱਖੀ, ਬਾਕੀ ਤੁਸੀਂ ਆਪ ਸਿਆਣੇ ਹੋ ਕਿ ਇਹਨਾਂ ਸੱਤਰ ਦੀ ਗਿਣਤੀ ਵਿੱਚ ਆਉਣਾ ਹੈ ਜਾਂ ਉਹਨਾਂ ਤੀਹ ਦੀ ਗਿਣਤੀ ਵਿੱਚ ਆ ਕੇ ਆਪਣੀ ਜ਼ਿੰਦਗੀ ਨੂੰ ਉਜਾੜ ਵੱਲ ਲੈ ਕੇ ਜਾਣਾ ਹੈ। ਜ਼ਿੰਦਗੀ ਤੁਹਾਡੀ ਆ ਤੇ ਓਬਵੀਅਸ ਹੈ ਕਿ ਡਿਸੀਜਨ ਵੀ ਤੁਹਾਡਾ ਹੀ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਨੂੰ ਉਮੀਦ ਹੈ ਕਿ ਤੁਹਾਨੂੰ ਧਰਮਾਂ ਦੇ ਵਪਾਰੀ ਮੂਵੀ ਬਹੁਤ ਚੰਗੀ ਲੱਗੀ ਹੋਏਗੀ ਤੇ ਲਾਈਕ ਤੇ ਕਮੈਂਟ ਕਰਨਾ ਜ਼ਰੂਰ ਨਾ ਭੁੱਲਿਓ।
ਅਤੇ ਸਾਡੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ P B ਸਤੱਤਰ CREATION'S ਨੂੰ ਸਬਸਕ੍ਰਾਈਬ
ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਤੇ ਸ਼ੇਅਰ ਕਰਨਾ ਵੀ ਨਾ ਭੁੱਲਣਾ ਜੀ।
ਹਾਂਜੀ।
ਤੇ ਘੰਟੀ ਖੜਕਾਉਣਾ ਵੀ ਨਾ ਭੁੱਲਿਓ।